ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਬਣਾਉਣ ਦੇ ਲਈ ਪਿੰਡ ਬੱਲ੍ਹੋ ਪਹੁੰਚੇ ਹਾਂ ਜੀ। ਦੋ ਆਪਾਂ ਨਗ ਸੂਏ ਸਵਾਏ ਲੈ ਕੇ ਆਏ ਹਾਂ, ਦੋ ਝੋਟੀਆਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀ ਹੋ ਠੀਕ ਹੋ?
ਹਾਂਜੀ, ਵਧੀਆ, ਠੀਕ ਠਾਕ।
ਨੰਬਰ ਬੋਲੋ ਪਹਿਲਾਂ ਤਾਂ।
9915029490।
ਨੰਬਰ ਫੇਰ ਬੋਲ ਦਿਓ।
9915029490।
ਪਿੰਡ ਜੀ?
ਬੱਲ੍ਹੋ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਤਹਿਸੀਲ?
ਫੂਲ।
ਫੂਲ ਤੇ ਨੇੜੇ ਤੇੜੇ ਆਪਣੇ
ਨੇੜੇ ਚੌਰਾੜਾ ਅਕਲ ਗਿਆ ਕੜੈਲਾ ਕੜੈਲੀ, ਇਹ ਨੇੜੇ ਨੇੜੇ ਸਾਰੇ ਪਿੰਡ ਪੈਂਦੇ, ਪਿੱਥੋਂ ਜੀ।
ਤੇ ਤਪਾ ਵੀ ਹੈ ਨਾ ਆਪਣੇ ਨੇੜੇ ਤੇ ਰਾਮਪੁਰਾ ਮੰਡੀ ਜਿਹੜੀ ਪਸ਼ੂ ਮੰਡੀ ਲੱਗਦੀ ਨੇੜੇ ਆਪਣੇ।
ਹਾਂਜੀ, ਤਪਾ ਵੀ ਹੈ। ਹਾਂਜੀ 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 ਹਾਂਜੀ, ਦੋ ਨਗ ਸੂਏ ਸਵਾਈ।
ਤੇ ਵੀਰੇ ਅੱਜ ਆਪਾਂ ਦੋ ਨਗ ਦਿਖਾਉਣੇ ਆ ਸੂਏ ਸਵਾਏ।
ਹਾਂਜੀ,
ਠੀਕ ਆ ਜੀ, ਤੇ ਆ ਜਾਓ ਜੀ, ਪਹਿਲੇ ਨੰਬਰ ਤੇ ਆ ਜਾਓ। ਤੇ ਵੀਰੇ ਕੀ ਡਿਟੇਲ ਹੈ ਜਿਹੜੀ ਆ ਆਪਾਂ ਝੋਟੀ ਦੇਖੀ ਜਾਂਦੇ?
ਇਹ ਮੈਂ ਥੱਲੇ ਬਾਈ ਛੇਵਾਂ ਸੱਤਵਾਂ ਦਿਨ ਹੈ ਜੀ, 10 ਕਿਲੋ ਬੋਲਾ ਤਿਆਰ ਹੈ ਜੀ ਹੁਣ।
ਠੀਕ ਆ, 10 ਕਿਲੋ ਬੋਲਾ ਰੈਡੀ ਆ ਤੇ ਵੱਡੇ ਕੱਦ ਕਾਠ ਦੀ ਹੈ ਜੀ।
ਹਾਂਜੀ ਹਾਂਜੀ
ਠੀਕ ਆ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਇੱਕ ਤੁਹਾਨੂੰ ਹੋਰ ਦੱਸ ਦਈਏ, ਵੀਡੀਓ ਬਣਾਉਣ ਦਾ ਟਾਈਮ ਆਪਣਾ 10 11 ਵਜੇ ਦਾ ਹੀ ਆ, ਉਸ ਹਿਸਾਬ ਨਾਲ ਜੱਜ ਕਰ ਲਿਓ। ਜਮਾਂ ਨਿਚੋੜੀਆਂ ਹੋਈਆਂ ਬਾਈ ਦੀਆਂ, ਹਨਾ ਬਾਈ? ਕੋਈ ਇਹੋ ਜਿਹੀ ਗੱਲ ਨਹੀਂ ਵੀ ਪਾਈ ਆ ਵੀ ਦੁੱਧ ਛੱਡਿਆ ਹੋਵੇ, ਗਾਰੰਟੀ ਆ ਜਿਹੜੀ ਗੱਲ ਦੀ ਹੋਊਗੀ।
ਹਾਂਜੀ ਹਾਂਜੀ ਹਾਂਜੀ। ਤੜਕੇ 7 ਵਜੇ ਮੰਗਾ ਚੋਗੇ ਜੀ ਪੂਰਾ।
7 ਵਜੇ ਚੋਈਆਂ ਤੇ ਬਾਈ ਕਹਿੰਦਾ ਟਾਈਮ ਟੂ ਟਾਈਮ ਚੋ ਕੇ ਜਮਾ ਲੈ ਜਾਓ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ।
ਹਾਂਜੀ,
ਤੇ ਵੀਰੇ ਕਿੰਨਾ ਦੁੱਧ ਆ ਹੁਣ ਬੌਲਾ ਇਹ ਥੱਲੇ, ਕਿੰਨਾ ਦੇ ਦੂਗੀ?
ਇਹਦੇ 10 ਕਿਲੋ ਦੁੱਧ ਤਿਆਰ ਹੈ ਜੀ ਹੁਣ। ਦੁੱਧ ਦੇਣਾ ਮੈਨੇ 12-13 ਕਿਲੋ ਨਾਰਮਲੀ ਜੀ। ਆਪਾਂ 12-13 ਕਹਿੰਦੇ, ਦੇਣਾ ਤਾਂ ਵੱਧ ਹੈ ਜੀ।
ਮਗਰ ਕੀ ਆ ਗਿਆ ਇਹਦੇ? ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਕੱਟੀ ਹੈ ਜੀ।
ਮਗਰ ਕੱਟੀ ਆ ਗਈ ਤੇ 12 ਤੋਂ 13 ਲੀਟਰ ਦੁੱਧ ਹਨਾ।
ਹਾਂਜੀ,
ਖੋਲੋ ਇਹਨੂੰ ਤੋੜ ਕੇ।
6 ਕੁ ਦਿਨ ਹੋਏ ਆ 7 ਜੀ ਇਹਨੂੰ ਸੂਈ ਨੂੰ ਅੱਜ।
ਠੀਕ ਹੈ, ਸੀਲ ਸਾਊ ਪੂਰੀ ਆ, ਧਾਰ ਧੂਰ ਇੱਕ ਨੰਬਰ ਆ ਮੋਟੀ।
ਮੈਂ ਕਿਹਾ ਜੀ ਜਿਵੇਂ ਮਰਜੀ। ਇੱਕ ਨੰਬਰ ਜੀ, ਮੋਟੀ ਚਵਾਈ ਪੂਰੀ।
ਖੋਲੋ ਇਹਨੂੰ ਤੋੜ ਕੇ ਦਿਖਾਈਏ। ਤੇ ਬਾਕੀ ਦੀ ਗੱਲ ਜੱਜ ਉਸ ਹਿਸਾਬ ਨਾਲ ਕਰ ਲਿਓ, ਪਾਈ ਆ ਵੀ ਦੁੱਧ ਥੱਲੇ ਨਹੀਂ ਛੱਡਿਆ ਵਾ। ਠੀਕ ਹੈ ਜੀ, ਆਹ ਦੇਖੋ ਕਰੋ ਚੈੱਕ, ਥਣ ਲੇਵਾ ਇੱਕ ਨੰਬਰ। ਤੇ ਬਾਕੀ ਦਾ ਚਵਾਈ ਚਬੂਈ ਬਾਈ ਕਹਿੰਦਾ ਮੋਟੀ ਆ, ਚੰਗੀ ਆ। ਠੀਕ ਹੈ ਜੀ, ਤੇ ਦੋ ਝੋਟੀਆਂ ਦੋਨੇ ਤੁਹਾਨੂੰ ਦਿਖਾਵਾਂਗੇ ਤੇ ਰੇਟ ਵਾਜਬ ਵੀ ਹੋਣਗੇ ਇਹਨਾਂ ਦੇ। ਲੈ ਚਲੋ ਲੰਮੀ ਜੀ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ। ਤੇ ਝੋਟੀ ਬਾ ਕਮਾਲ ਆ ਗਈ, ਕੋਈ ਵੀ ਘਾਟ ਨਹੀਂ ਹੈਗੀ ਝੋਟੀ। ਠੀਕ ਹੈ ਜੀ, ਆਹ ਦੇਖੋ ਜੀ, ਕਰਿਓ ਚੈੱਕ, ਤੋਰਾ ਇੱਕ ਨੰਬਰ। ਠੀਕ ਹੈ ਜੀ, ਆਹ ਦੇਖੋ ਧਾਰਾਂ ਧੂਰਾਂ ਬਾਈ ਕਹਿੰਦਾ ਕੋਈ ਨਹੀਂ ਮਾਰ ਕੇ ਦਿਖਾਉਣਾ, ਆਇਓ ਚੋ ਕੇ ਲੈ ਕੇ ਜਾਇਓ, ਹਨਾ ਬਾਈ?
ਚੋਕੇ ਲੈ ਜਾਵੇ ਜੀ, ਦੋ ਡੰਗ ਚੋਕੇ।
ਤੇ ਡਿਮਾਂਡ ਬਾਈ ਇਹਦੀ
ਨਵਾਣੇ ਦੀ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊ ਜੀ।
ਵਾਜਾ ਜੀ ਹੋ ਅੱਗੇ ਵਾਂਗੂ।
ਹਾਂਜੀ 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 ਹਾਂਜੀ।
ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ। ਇਹਦੇ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਵੀ ਕੱਟੀ ਹੈ ਜੀ।
ਕੱਟੀਆਂ ਬਹੁਤ ਪਿਆਰੀਆਂ ਹਨਾ ਦੋਨੇ।
ਹਾਂਜੀ, ਕੱਟੀਆਂ ਬਹੁਤ ਚੰਗੀਆਂ ਨੇ, ਵਧੀਆ ਚੀਜ਼ਾਂ ਦੀਆਂ ਕੱਟੀਆਂ ਜੀ ਪੂਰੀਆਂ।
ਠੀਕ ਹੈ ਜੀ, ਤੇ ਹੁਣ ਇਹਦੀ ਗੱਲ ਕਰ ਲਈਏ, ਕਿਹੜਾ ਸੂਆ?
ਇਹ ਸੂਈ ਜੀ ਤੀਜਾ ਸੂਆ।
ਤੀਜਾ ਸੂਆ ਸੂਈ ਵੀ ਆ, ਸੂਈ ਵੀ ਤੀਜਾ ਸੂਆ ਤੇ ਮਗਰ ਆ ਗਈ ਕੱਟੀ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਜੀ?
ਇਹਨੂੰ ਵੀ ਜੀ ਅੱਠਵਾਂ ਦਿਨ ਹੈ ਮੈਨੂੰ ਲੱਗਦਾ, ਨੌਵਾਂ ਅੱਜ ਸੂਈ ਨੂੰ ਜੀ।
ਓਕੇ ਜੀ, 8ਵਾਂ ਦਿਨ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਆ ਹੁਣੇ ਥੱਲੇ ਬੋਲਾ?
10 ਕਿਲੋ ਇਹਦੇ ਥੱਲੇ ਤਿਆਰ ਹੈ ਜੀ।
ਠੀਕ ਹੈ, ਖੋਲੋ ਇਹਨੂੰ ਤੋੜ ਕੇ ਦਿਖਾਈਏ।
ਹਾਂਜੀ,
ਤੇ ਇਹਦੇ ਥਣ 'ਚ ਕੀ ਕਮੀ ਆ ਵੀਰੇ?
ਥਣ ਦਾ ਥੋੜਾ ਜਿਹਾ ਉਤਲਾ ਘੱਟ ਹੈ ਜੀ, 5-7 ਧਾਰਾਂ।
ਮਗਰਲਾ ਪੰਜ ਚਾਰ ਧਾਰਾਂ, ਪਸਮਾ ਊਂ ਪੂਰਾ।
ਹਾਂਜੀ ਹਾਂਜੀ, ਮਗਰਲਾ। ਹਾਂਜੀ ਹਾਂਜੀ। ਪਸਮਾ ਵਧੀਆ ਠੀਕ ਕਰਦੀ ਜੀ।
ਠੀਕ ਹੈ ਜੀ, ਓਕੇ ਜੀ।
ਤੇ ਮੁੱਲ ਵੀ ਫਿਰ ਇਹਦਾ ਥਣ ਦੇ ਹਿਸਾਬ ਨਾਲ ਹੋਊ ਹਨਾ?
ਜਾਇਜ਼ ਹੀ ਹੋਊ ਜੀ ਇਹਦਾ ਮੁੱਲ ਵੀ।
ਕਰੂ ਬਾਈ ਇਹਦਾ ਵੀ ਫੋਨ ਤੇ ਹੀ ਤੇ ਹੋਊ ਜਮਾ ਜਾਇਜ਼। ਤੇ ਕੋਈ ਨਮਾਈਆਂ ਨਹੀਂ, ਕੋਈ ਧਵਾਈਆਂ ਨਹੀਂ, ਉਵੇਂ ਤੁਹਾਨੂੰ ਦਿਖਾ ਦੀਆਂ ਜਿਵੇਂ ਖੜੀਆਂ ਸੀ ਨਾ ਬਾਈ।
ਹਾਂਜੀ ਹਾਂਜੀ, ਕਣਕ ਬੀਜਦੇ ਆਏ ਜੀ ਬਸ ਇੱਕ।
ਬਾਕੀ ਦੀ ਗੱਲ ਚੀਜ਼ ਨੇ ਬੋਲਣਾ ਹੁੰਦਾ, ਨਮਾਉਣ ਧਵਾਉਣ ਨਾਲ ਤਾਂ ਨਹੀਂ ਪਸ਼ੂ ਬਾਹਲਾ ਸੋਹਣਾ ਬਣ ਜਾਂਦਾ।
ਹਾਂਜੀ ਹਾਂਜੀ, ਮਈਆਂ ਦੋਨੇ ਬਹੁਤ ਚੰਗੇ ਜੀ, ਪੂਰੇ ਜਾਤ ਵਾਲੀਆਂ ਮਈਆਂ, ਵਧੀਆ ਦੁੱਧ ਕੱਢਣਾ ਜੀ। ਆਪਾਂ ਤਾਂ 12 ਹੀ ਕਿਹਾ, ਮਈਆਂ 15-15 ਕਿਲੋ ਦੁੱਧ ਕੱਢਣਾ ਜੀ।
ਵੱਡੇ ਕੱਦ ਕਾਠ ਦੀਆਂ ਜੀ। ਵੱਡੇ ਕੱਦ ਕਾਠ ਦੀਆਂ ਝੋਟੀਆਂ ਆਈਆਂ।
ਹਾਂਜੀ ਹਾਂਜੀ
ਆਹ ਦੇਖੋ ਚਗਾਠਾ ਦੇਖੋ ਤਾਂ ਤੋਂ, ਤੇ ਸਮਝਾਂ ਨਹੀਂ ਹਜੇ ਕੋਈ ਕੁਛ ਨਹੀਂ ਹਨਾ, ਨਮਾਈਆਂ ਧਵਾਈਆਂ ਹੋਈਆਂ ਜੋ ਦੁੱਗਣੀਆਂ ਲੱਗੀਆਂ।
ਹਾਂਜੀ ਹਾਂਜੀ,
ਲੈ ਚਲੋ ਜੀ, ਓਕੇ ਜੀ, ਆਹ ਕਰੋ ਚੈੱਕ,
ਅਸੀਂ ਤਾਂ ਜਿਵੇਂ ਡੰਗਰ ਖੜੇ ਹੋਵੇ ਜਿੱਕਰ ਹੀ ਖੜੇ ਆ।
ਉਵੇਂ ਹੀ ਖੜੇ ਆ। ਠੀਕ ਹੈ ਜੀ। ਬਾਕੀ ਦੀ ਗੱਲ ਇਹਨੇ ਵੀ ਦੁੱਧ ਚੰਗਾ ਦੇ ਦੇਣਾ, ਮੁੱਲ ਇਹਨਾਂ ਦੇ ਨਾਰਮਲ ਹੀ ਹੋਣਗੇ। ਠੀਕ ਹੈ ਜੀ, ਤੇ ਕਰਿਓ ਬਾਈ ਨਾਲ ਜਰੂਰ ਸੰਪਰਕ। ਆਹ ਦੇਖੋ, ਇਹ ਨੇੜ ਤੋਂ ਆਪਾਂ ਕਰਾਈਏ ਚੈੱਕ, ਤੇ ਵੀਡੀਓ ਬਣਾਉਣ ਦਾ ਟਾਈਮ ਉਹੀ ਆਪਣਾ 10 ਤੋਂ 11 ਵਜੇ ਦਾ। ਝੋਟੀਆਂ ਜਮਾ ਵਿਹਲੀਆਂ ਤੜਕੇ ਦੀਆਂ। ਠੀਕ ਹੈ ਜੀ, ਤੇ ਨੰਬਰ ਫੇਰ ਬੋਲ ਦਿਓ ਵੀਰ।
99150 ਜੀ 92490।
99150 92490, ਪਿੰਡ ਬੱਲ੍ਹੋ।
90 ਬੱਲ੍ਹੋ ਜੀ।
ਦੋ ਝੋਟੀਆਂ ਸੀ ਵੀਰੇ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।